ਸਾਡੇ ਵੱਲੋਂ ਜਿਹੜੇ ਸਾਰੇ ਪੁਖਤਾ ਪ੍ਰਬੰਧ ਜਿਹੜੇ ਇਲੈਕਸ਼ਨ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਨੂੰ ਲੈ ਕੇ ਜਿਹੜੇ ਕੀਤੇ ਜਾ ਚੁੱਕੇ ਨੇ। ਜੇ ਰੇਂਜ ਦੀ ਗੱਲ ਕਰੀਏ, ਟੋਟਲ ਜਿਹੜਾ ਹੈਗਾ 676 ਦੇ ਕਰੀਬ ਜਿਹੜੇ ਨੇ ਸਾਡੇ ਪੋਲਿੰਗ ਸਟੇਸ਼ਨਸ ਜਾਂ ਲੋਕੇਸ਼ਨਸ ਜਿਹੜੇ ਨੇ ਰੇਂਜ ਦੇ ਵਿੱਚ ਨੇ। ਉਹਦੇ ਵਿੱਚ ਅੱਜ ਇੱਥੇ ਬਠਿੰਡਾ ਬਲਾਕ ਦੇ ਵਿੱਚ ਫੋਰਸ ਨੂੰ ਬਰੀਫ ਕੀਤਾ ਗਿਆ, ਉਹਨਾਂ ਨੂੰ ਜ਼ਰੂਰੀ ਹਦਾਇਤਾਂ ਐਸਐਸਪੀ ਸਾਹਿਬ ਨੇ ਔਰ ਮੇਰੇ ਵੱਲੋਂ ਇਹਨਾਂ ਨੂੰ ਦਿੱਤੀਆਂ ਗਈਆਂ। ਬਠਿੰਡੇ 'ਚ 400 ਪੋਲਿੰਗ ਸਟੇਸ਼ਨਸ ਨੇ ਔਰ 826 ਦੇ ਕਰੀਬ ਜਿਹੜੇ ਹੈਗੇ ਬੂਥ ਜਿਹੜੇ ਹੈਗੇ ਇੱਥੇ ਅਵੇਲੇਬਲ ਨੇ, ਜਿੱਥੇ ਕਿ ਡਿਊਟੀ ਭੇਜੀ ਜਾਏਗੀ। ਔਰ 8 ਬਲਾਕ ਜਿਹੜੇ ਨੇ ਬਠਿੰਡਾ ਦੇ ਵਿੱਚ ਨੇ, ਜਿੱਥੋਂ ਕਿ ਜਿਹੜਾ ਪੋਲਿੰਗ ਮਟੀਰੀਅਲ ਅੱਜ ਪੋਲਿੰਗ ਪਾਰਟੀਆਂ ਡਿਸਪੈਚ ਕੀਤੀਆਂ ਜਾਣਗੀਆਂ। ਫੋਰਸ ਨੂੰ ਇਹੀ ਹਦਾਇਤ ਦਿੱਤੀ ਗਈ ਹੈ ਕਿ ਜਿਹੜੀ ਅਸੀਂ ਡਿਊਟੀ ਕਰਨੀ ਹੈ, ਉਹ ਇੰਪਾਰਸ਼ਲ ਤਰੀਕੇ ਦੇ ਨਾਲ ਕਰਨੀ ਹੈ, ਆਪਣੀ ਡਿਊਟੀ ਨੂੰ ਸਮਝ ਕੇ ਔਰ ਬਹਾਦਰੀ ਦੇ ਨਾਲ। ਕਿਤੇ ਵੀ ਕੋਈ ਵਿਅਕਤੀ ਕਿਸੇ ਵੀ ਕਿਸਮ ਦੀ ਚੋਣ ਕਮਿਸ਼ਨ ਦੀਆਂ ਜਿਹੜੀਆਂ ਹਦਾਇਤਾਂ ਨੇ ਉਹਨਾਂ ਦਾ ਉਲੰਘਣਾ ਕਰਦਾ ਹੈ, ਤਾਂ ਉਹ 'ਤੇ ਜਿਹੜਾ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਸਰ, ਸੈਂਸਿਟਿਵ ਕਿੰਨੇ ਨੇ?
ਇਹਦੇ 'ਚ ਜਿਹੜਾ ਹੈਗਾ ਅਸੀਂ ਸੈਂਸਿਟਿਵ ਲਗਭਗ ਦੇ ਕਰੀਬ 100 ਦੇ ਕਰੀਬ ਜਿਹੜੇ ਹੈਗੇ ਸਾਡੇ ਪੋਲਿੰਗ ਲੋਕੇਸ਼ਨਸ ਹੈਗੀਆਂ, ਜਿਨ੍ਹਾਂ ਨੂੰ ਅਸੀਂ ਕਿ ਜ਼ਰੂਰੀ ਤੌਰ ਤੇ ਸੈਂਸਿਟਿਵ ਕੰਸੀਡਰ ਕਰਦੇ ਹਾਂ। ਐਗਜ਼ੈਕਟ ਫਿਗਰ ਜਿਹੜੀ ਹੈਗੀ ਹੈ, ਕਿਉਂਕਿ ਉਹ ਟਾਈਮ ਦੇ ਹਿਸਾਬ ਨਾਲ ਚੇਂਜ ਹੁੰਦੀ ਰਹਿੰਦੀ ਹੈ, ਪਰ 100 ਦੇ ਕਰੀਬ ਅਸੀਂ ਕੁਝ ਇਹੋ ਜਿਹੇ ਪੋਲਿੰਗ ਸਟੇਸ਼ਨ ਜਿਹੜੇ ਆਇਡੈਂਟੀਫਾਈ ਕੀਤੇ ਨੇ ਬਠਿੰਡਾ ਜ਼ਿਲ੍ਹੇ ਦੇ ਵਿੱਚ, ਜਿਨ੍ਹਾਂ ਤੇ ਕਿ ਸਾਡੀ ਜਿਹੜੀ ਹੈ ਸਖਤ ਨਿਗਰਾਨੀ ਰਹੇਗੀ।
ਸਰ, ਗੱਲ ਕਰੀਏ ਜੇਕਰ ਪਹਿਲਾਂ ਈਵੀਐਮ ਤੇ ਹੋਣੇ ਸੀ, ਤੇ ਜਿਹੜੇ ਈਵੀਐਮ ਤੇ ਸੀ, ਹੁਣ ਬੈਲਟ ਪੇਪਰ ਨਾਲ ਹੋ ਰਹੇ ਹੈ, ਕੋਈ ਹੈ ਦਿੱਕਤ ਕਿਸੇ ਤਰ੍ਹਾਂ ਦੀ ਜਾਂ ਸਟਾਫ ਨੂੰ ਸਮਝਾ ਦਿੱਤਾ ਗਿਆ ਉਸ ਨੂੰ?
ਉਹਦੇ 'ਚ ਸਟਾਫ ਨੂੰ ਸਮਝਾ ਦਿੱਤਾ ਗਿਆ। ਪਹਿਲਾਂ ਵੀ ਜਿਹੜਾ ਹੈਗਾ ਪੰਚਾਇਤੀ ਚੋਣਾਂ ਦੇ ਵਿੱਚ ਵੀ ਸਟਾਫ ਵੱਲੋਂ ਵਧੀਆ ਜਿਹੜੀ ਹੈਗੀ ਡਿਊਟੀ ਇੰਪਾਰਸ਼ਲ ਤਰੀਕੇ ਨਾਲ ਕੀਤੀ ਗਈ ਸੀ ਔਰ ਹੁਣ ਵੀ ਜਿਹੜਾ ਹੈਗਾ ਸਾਡਾ ਜਿਹੜਾ ਹੈਗਾ ਇਹੀ ਟੀਚਾ ਹੈਗਾ ਕਿ ਡਿਊਟੀ ਨੂੰ ਅਸੀਂ ਜਿਹੜਾ ਤਨਦੇਹੀ ਦੇ ਨਾਲ ਜਿਹੜਾ ਹੈਗਾ ਇੰਪਾਰਸ਼ਲ ਤਰੀਕੇ ਨਾਲ ਡਿਊਟੀ ਦੇਵਾਂਗੇ ਤੇ ਕਿਸੇ ਕਿਸਮ ਦੀ ਕੋਈ ਵੀ ਪ੍ਰੋਬਲਮ ਜਿਹੜੀ ਹੈ ਨਹੀਂ ਆਉਣ ਦਿੱਤੀ ਜਾਏਗੀ।
ਅਦਰ ਡਿਸਟ੍ਰਿਕਟ ਦੀ ਗੱਲ ਕਰੀਏ, ਉੱਥੇ ਜਿਹੜਾ ਕਾਫੀ ਇਸ ਚੀਜ਼ ਨੂੰ ਲੈ ਕੇ ਵਾਦ ਵਿਵਾਦ ਹੋ ਰਿਹਾ ਹੈ, ਸੱਤਾਧਾਰੀ ਧਿਰ ਤੇ ਵੀ ਦੋਸ਼ ਲੱਗ ਰਹੇ ਨੇ, ਆਪਣੇ ਕੋਈ ਮਾਮਲਾ ਸਾਹਮਣੇ ਹੈ ਜੀ, ਕੋਈ ਸ਼ਿਕਾਇਤ ਆਈ?
ਨਹੀਂ, ਇੱਥੇ ਬਠਿੰਡਾ ਜ਼ਿਲ੍ਹੇ ਦੇ ਵਿੱਚ, ਮਾਨਸੇ ਜ਼ਿਲ੍ਹੇ ਦੇ ਵਿੱਚ ਵੀ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਸਾਹਮਣੇ ਆਈ ਔਰ ਜੋ ਕੁੱਲ ਦੇਖਣ ਦੇ ਵਿੱਚ ਆਇਆ, ਲੋਕਾਂ ਦਾ ਜਿਹੜਾ ਹੈਗਾ ਜ਼ਿਲ੍ਹਾ ਪੁਲਿਸ ਨੂੰ ਕਾਫੀ ਸਹਿਯੋਗ ਰਿਹਾ ਔਰ ਲੋਕੀ ਜਿਹੜੇ ਨੇ ਸਾਡੀਆਂ ਹਦਾਇਤਾਂ ਦਾ ਪਾਲਣ ਵੀ ਕਰ ਰਹੇ ਨੇ ਔਰ ਉਸ ਤਰੀਕੇ ਨਾਲ ਜਿਹੜਾ ਹੈਗਾ ਇੱਥੇ ਇੱਕ ਸੁਖਾਵੇਂ ਮਾਹੌਲ ਦੇ ਵਿੱਚ ਜਿਹੜਾ ਹੈਗਾ ਚੋਣ ਸੰਪੰਨ ਹੋ।
ਠੀਕ, thank.